ਪ੍ਰਚਾਰ ਤੋਂ ਪਹਿਲੇ ਤੋਂ ਸ਼ੁਰੂ ਹੋਇਆ ਸੀ ਪਾਰਟੀ ਦੇ ਤੌਰ ਦੇ ਉੱਤੇ। ਅੱਜ ਇੱਕ ਕੈਂਡੀਡੇਟ ਦੇ ਤੌਰ ਦੇ ਉੱਤੇ ਸ਼ੁਰੂ ਕਰੂੰਗੀ ਮੈਂ ਔਰ ਸਾਰੇ ਪਾਰਟੀ ਵਰਕਰਸ ਨੂੰ ਮੈਂ ਜ਼ਰੂਰ ਕਹਿਣਾ ਚਾਹੁੰਦੀ ਹਾਂ ਕਿ ਇਹ ਬਹੁਤ ਵਧੀਆ ਮੌਕਾ ਹੈਗਾ ਇੱਕ ਕਿ ਅਸੀਂ ਪਾਰਟੀ ਨੂੰ ਇੱਥੇ ਮਜ਼ਬੂਤ ਕਰੀਏ ਔਰ ਅੱਗੇ ਜਿਹੜੀਆਂ ਅਸੈਂਬਲੀ ਦੀਆਂ ਚੋਣਾਂ ਆਉਣਗੀਆਂ, ਉਹਦੇ ਲਈ ਤਿਆਰੀ ਹੁਣ ਤੋਂ ਸ਼ੁਰੂ ਹੋ ਜਾਏਗੀ। ਸੋ ਮੈਨੂੰ ਬਹੁਤ ਖੁਸ਼ੀ ਹੋਈ ਔਰ ਮੈਂ ਆਸ ਰੱਖਦੀ ਹਾਂ ਕਿ ਪਾਰਟੀ ਦੇ ਵਰਕਰਸ ਵਧੀਆ ਤਰੀਕੇ ਨਾਲ ਕੰਮ ਕਰਨਗੇ, ਕਿਉਂਕਿ ਉਹਨਾਂ ਦੇ ਸਿਰਾਂ ਦੇ ਉੱਤੇ ਹੀ ਅਸੀਂ ਇਹ ਲੜਾਈ ਲੜ ਸਕਦੇ ਹਾਂ। ਹਰ ਇੱਕ ਇਲੈਕਸ਼ਨ 'ਚ ਚੁਣੌਤੀ ਆਉਂਦੀ ਹੈ, ਪਰ ਜਿਹੜੇ ਹੁਣ ਵਰਕਰ ਨੇ ਨਾ ਸਾਡੇ ਨਾਲ, ਇਹ ਦਿਲੋਂ ਨੇ, ਮਜ਼ਬੂਤ ਨੇ ਔਰ ਪੂਰਾ ਭਰੋਸਾ ਮੈਨੂੰ ਇਹਨਾਂ ਦੇ ਉੱਤੇ ਕਿ ਇਹ ਬਹੁਤ ਵਧੀਆ ਢੰਗ ਦੇ ਨਾਲ ਇਹ ਆਪਣੀ ਇਲੈਕਸ਼ਨ ਸਮਝ ਕੇ ਇਲੈਕਸ਼ਨ ਲੜਨਗੇ। ਮੇਰੇ ਸਾਹਮਣੇ ਤਾਂ ਕਦੀ ਹੋਇਆ ਨਹੀਂ, ਨਾ ਮੈਂ ਕਦੀ ਇਸ ਦਾ ਪਾਰਟ ਬਣੀ ਹੈ, ਨਾ ਕਦੀ ਸੁਣਿਆ। ਇਹ ਜਿਹੜੀ ਗੱਲ ਹੁਣ ਹੋਈ ਹੈ ਨਾ, ਇਹ ਪਤਾ ਨਹੀਂ ਕਿਸ ਵਜ੍ਹਾ ਤੇ ਹੋਈ ਹੈ। ਇਹ ਆਪ ਵਾਲਿਆਂ ਨੇ ਜਿਨ੍ਹਾਂ ਨੇ ਇਹ ਕੀਤਾ ਆਰੋਪ, ਉਹ ਪਤਾ ਕਰੋ, ਉਹਨਾਂ ਤੋਂ ਗੱਲ ਕਰੋ।
ਮੈਮ, ਲੱਗਦਾ ਫਿਰ ਜਾਂ
ਬਿਲਕੁਲ ਜੋੜਿਆ ਜਾਊਗਾ, ਬਿਲਕੁਲ ਜੋੜਿਆ ਜਾਏਗਾ ਔਰ ਜੁੜੇ ਵੀ ਨੇ।
ਕਿਉਂਕਿ ਉਹਨਾਂ ਵੱਲੋਂ
ਦੇਖੋ, ਛੋਟੀ ਮੋਟੀ ਹਰ ਇੱਕ ਘਰ ਦੇ ਨਾਰਾਜ਼ਗੀ ਹੋ ਜਾਂਦੀ ਹੈ, ਪਰ ਬਹੁਤ ਕਮਿਟਡ ਉਹ ਸਾਡੇ ਤੋਂ ਪਹਿਲੇ ਦੇ ਬੀਜੇਪੀ ਦੇ ਵਰਕਰਸ ਨੇ, ਅਸੀਂ ਉਹਨਾਂ ਦੇ ਘਰ 'ਚ ਗਏ ਹਾਂ। ਹਾਂਜੀ, ਮੈਂ ਉਹਨਾਂ ਨਾਲ ਮਿਲ ਵੀ ਚੁੱਕੀ ਹਾਂ ਬਹੁਤ ਕਈ ਦਿਨ ਪਹਿਲੇ ਔਰ ਅਸੀਂ ਇਕੱਠੇ ਕੰਮ ਕਰਾਂਗੇ।
ਮੈਡਮ, ਉਹਨਾਂ ਨੂੰ ਵੀ ਕਿਵੇਂ ਚੱਲੂਗਾ?
ਹਾਂਜੀ, ਚੌਥਾ ਪਾਸਾ ਵੀ ਆਊਗਾ, ਇੰਡੀਪੈਂਡੈਂਟ ਵੀ ਆਉਣਗੇ।
ਮੈਡਮ, ਮੁਕਾਬਲਾ ਕਿਸ ਪਾਰਟੀ ਨਾਲ? ਹਾਂ, ਚੌਥਾ ਪਾਸਾ ਵੀ ਆਊਗਾ।
ਹਾਂਜੀ, ਨਹੀਂ, ਦੇਖੋ, ਮੁਕਾਬਲਾ ਤੇ ਮੁਕਾਬਲਾ ਹੀ ਹੁੰਦਾ। ਹਰ ਇੱਕ ਕੈਂਡੀਡੇਟ ਆਪਣਾ ਪੂਰਾ ਜ਼ੋਰ ਲਾਉਂਦਾ ਔਰ ਜਦ ਰਣਨੀਤੀ 'ਚ ਜਾਂਦੇ ਹੋ, ਸਾਰੀਆਂ ਫੌਜਾਂ ਇਕੱਠੀਆਂ ਹੋ ਜਾਂਦੀਆਂ ਨੇ। ਅੰਤ ਦੇ ਵਿੱਚ ਫੈਸਲਾ ਲੋਕਾਂ ਨੇ ਦੇਣਾ, ਪਰ ਮੇਰੇ ਖਿਆਲ 'ਚ ਅਸੀਂ ਬਹੁਤ ਵਧੀਆ ਤਰੀਕੇ ਨਾਲ ਇਹ ਲੜਾਈ ਵਿੱਚੋਂ ਨਿਕਲਾਂਗੇ। ਨਹੀਂ, ਮੇਰੇ ਤਾਂ ਸੋਸ਼ਲ ਸੰਪਰਕ ਦੇ ਵਿੱਚ ਨੇ, ਰਾਜਨੀਤਿਕ ਸੰਪਰਕ 'ਚ ਨਹੀਂ।